ਅੱਜ 25 ਸਾਲ ਪਹਿਲੋਂ ਇੱਕ ਨਕੋਦਰ ਵਾਸੀਆਂ ਵਾਸਤੇ ਇੱਕ ਸੁਪਨਾ ਲੈ ਕੇ ਆਏ ਸੀ ਤੇ 25 ਸਾਲ ਪਹਿਲੋਂ ਕਲੱਬ ਦਾ ਅਸੀਂ ਉਦਘਾਟਨ ਕੀਤਾ ਸੀ। ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ 25ਵੀਂ ਸਾਲਗਿਰਾ ਮਨਾ ਰਹੇ ਹਾਂ ਤੇ ਮੈਂ ਨਕੋਦਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਬਹੁਤ ਹੀ ਸਹਿਯੋਗ ਦਿੱਤਾ।
ਹੋ ਵਾਰ ਵਾਰ ਨਹੀਂ ਜੱਗ ਤੇ ਆਉਣਾ।
ਵਾਰ ਵਾਰ ਨਹੀਂ ਜੱਗ ਤੇ ਆਉਣਾ।
ਹੋ ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਹੋ ਫੇਰ ਕਿਸੇ ਨਹੀਂ ਗਲ ਨਾਲ ਲਾਉਣਾ, ਜੇ ਛੱਡ ਗਏ ਦਿਲ ਜਾਨੀ ਹੋ ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਓ ਮੇਲਾ ਢਾਈ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਹੋ ਮੇਲਾ ਦੋ ਘੜੀਆਂ। ਇਹ ਮੇਲਾ ਦੋ ਘੜੀਆਂ ਓਨਾ ਹੀ ਮੇਲਾ ਆ ਜਿੰਨਾ ਅਸੀਂ ਇੱਕ ਦੂਜੇ ਨੂੰ ਹੱਸ ਕੇ ਮਿਲ ਲੈਂਦੇ ਆ। ਮੈਂ ਤਾਂ ਅਕਸਰ ਕਹਿੰਦਾ ਹੁੰਦਾ ਯਾਰ, ਜਿਹੜਾ ਵੀ ਤੁਹਾਡੇ ਦਿਲ 'ਚ ਖਿਆਲ ਆਵੇ, ਜਿਸ ਬੰਦੇ ਦੀ ਵੀ ਤੁਹਾਨੂੰ ਯਾਦ ਆਵੇ, ਉਹਨੂੰ ਲੱਭ ਲਓ। ਉਹਨੂੰ ਲੱਭ ਕੇ ਉਹਦੇ ਨਾਲ ਬੈਠੋ, ਉਹਨੂੰ ਕੋਲ ਬੁਲਾ ਲਓ, ਉਹਦੇ ਨਾਲ ਦਿਲ ਦੀਆਂ ਗੱਲਾਂ ਕਰੋ, ਪੁਰਾਣੀਆਂ ਯਾਦਾਂ ਸੰਭਾਲ ਲਓ, ਨਾਲ ਲੈ ਕੇ ਤੁਰੋ, ਜ਼ਿੰਦਗੀ ਬਹੁਤ ਖੂਬਸੂਰਤ ਲੱਗੂਗੀ।
ਨਕੋਦਰ ਦੇ ਕਰਤਾਰ ਕਲੱਬ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਰਤਾਰ ਕਲੱਬ ਦੀ ਅੱਜ ਸਿਲਵਰ ਜੁਬਲੀ ਮਨਾਈ ਜਾ ਰਹੀ ਆ। ਸਰਦਾਰ ਕੇਵਲ ਸਿੰਘ ਤੱਖਰ, ਜਿਨ੍ਹਾਂ ਦੀ ਅਣਥੱਕ ਮਿਹਨਤ ਆ ਔਰ ਕਰਤਾਰ ਕਲੱਬ ਨੂੰ ਖੂਬਸੂਰਤ ਢੰਗ ਦੇ ਨਾਲ ਸਜਾਇਆ ਗਿਆ ਵਾ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ।
ਦੂਰੋਂ ਨੇੜਿਓਂ ਆਏ ਮੁੱਖ ਮਹਿਮਾਨ।
ਕਰਤਾਰ ਕਲੱਬ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ 25ਵੀਂ ਅੱਜ ਸਾਲਗਿਰਾ ਮਨਾਈ ਜਾ ਰਹੀ ਆ। ਬੜੀ ਖੁਸ਼ੀ ਦਾ ਮੌਕਾ, ਨਾਲ ਤੱਖਰ ਸਾਹਿਬ ਦੇ ਬੇਟੇ ਦਾ ਜਨਮ ਦਿਨ ਵੀ ਆ। ਡਬਲ ਡਬਲ ਮੁਬਾਰਕਾਂ। ਸਭ ਤੋਂ ਪਹਿਲੇ ਮੈਂ ਗੱਲ ਕਰਾਂਗਾ। ਸਰ, ਸਤਿ ਸ੍ਰੀ ਅਕਾਲ।
ਧੰਨਵਾਦ ਢੀਂਗਰਾ ਸਾਹਿਬ। ਅੱਜ 25 ਸਾਲ ਪਹਿਲੋਂ ਇੱਕ ਨਕੋਦਰ ਵਾਸੀਆਂ ਵਾਸਤੇ ਇੱਕ ਸੁਪਨਾ ਲੈ ਕੇ ਆਏ ਸੀ ਤੇ 25 ਸਾਲ ਪਹਿਲੋਂ ਕਲੱਬ ਦਾ ਅਸੀਂ ਉਦਘਾਟਨ ਕੀਤਾ ਸੀ।
ਉਸ ਸਮੇਂ ਦੇ ਡੀਸੀ ਐਮਪੀ ਸਿੰਘ ਹੋਣਾਂ ਨੇ ਇਹਦਾ ਉਦਘਾਟਨ ਕੀਤਾ ਸੀ ਤੇ ਅੱਜ 25 ਸਾਲ ਹੋ ਗਏ ਆ। ਤੇ ਉਹਨਾਂ ਨੂੰ ਹੀ, ਐਮਪੀ ਸਿੰਘ ਹੋਣਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਇਹਦਾ ਉਦਘਾਟਨ ਕੀਤਾ ਸੀ, ਅੱਜ 25ਵੀਂ ਸਾਲਗਿਰਾ ਤੇ ਵੀ ਤੁਸੀਂ ਆਣ ਕੇ ਇਸ ਫੰਕਸ਼ਨ ਦੇ, ਸਾਡੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ। ਤੇ ਉਹਨਾਂ ਨੇ ਇਹ ਸੱਦਾ ਕਬੂਲ ਕੀਤਾ ਤੇ ਅੱਜ ਅਸੀਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ 25ਵੀਂ ਸਾਲਗਿਰਾ ਮਨਾ ਰਹੇ ਹਾਂ। ਤੇ ਮੈਂ ਨਕੋਦਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਬਹੁਤ ਹੀ ਸਹਿਯੋਗ ਦਿੱਤਾ ਤੇ ਇਸ ਕਲੱਬ ਨੂੰ, ਜੋ ਕਿ ਉਸ ਸਮੇਂ ਦੇ ਵਿੱਚ ਇਹ ਲੱਗ ਰਿਹਾ ਸੀ ਇਹ ਜੋ ਅਸੀਂ ਕਲੱਬ ਸ਼ੁਰੂ ਕੀਤੀ ਆ, ਇਹਦਾ ਬੈਨੀਫਿਟ ਨਹੀਂ ਹੋਣਾ, ਪਰ ਅਸੀਂ ਇਲਾਕਾ ਨਿਵਾਸੀਆਂ ਨੂੰ ਇੱਕ ਸਹੂਲਤ ਦੇਣ ਦੀ ਖਾਤਰ ਇਸ ਕਲੱਬ ਦਾ ਨਿਰਮਾਣ ਜਾਂ ਸ਼ੁਰੂਆਤ ਕੀਤੀ ਸੀ ਤੇ ਇਲਾਕਾ ਨਿਵਾਸੀਆਂ ਨੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਲਾਕਾ ਨਿਵਾਸੀ ਇਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣਗੇ ਤੇ ਨਕੋਦਰ ਨਿਵਾਸੀਆਂ ਨੂੰ ਇਸ ਕਲੱਬ ਦੀ 25ਵੀਂ ਸਾਲਗਿਰਾ ਤੇ ਜੋ ਅਸੀਂ ਅੱਜ ਫੰਕਸ਼ਨ ਕੀਤਾ ਹੈ, ਉਹਨਾਂ ਨੇ ਹੁੰਮ ਹੁਮਾ ਕੇ ਇੱਥੇ ਆਪਣੀ ਹਾਜ਼ਰੀ ਦਿੱਤੀ ਆ। ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹਾਂ ਤੇ ਉਮੀਦ ਕਰਦਾ ਹਾਂ ਕਿ ਇਹ ਤੁਹਾਡਾ ਹੀ ਕਲੱਬ ਹੈ, ਅਸੀਂ ਤਾਂ ਇੱਥੇ ਸਿਰਫ ਇਹਨੂੰ ਮੇਨਟੇਨੈਂਸ ਜਾਂ ਇਹਦੀ ਰਾਖੀ ਲਈ ਬੈਠੇ ਹਾਂ ਤੇ ਤੁਸੀਂ ਆਣ ਕੇ ਇਸ ਨੂੰ ਜਿਸ ਤਰ੍ਹਾਂ ਵੀ ਯੋਗ ਸਮਝੋ, ਇਹਨੂੰ ਚਲਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਨਕੋਦਰ ਦਾ ਨਾਂ ਜਿਹੜਾ ਹੈ, ਇਹਨੂੰ ਚੰਗੇ ਤਰੀਕੇ ਦੇ ਨਾਲ ਆਪਣੇ ਇਲਾਕੇ ਦੇ ਵਿੱਚ ਫੈਲਾ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਨਕੋਦਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਹੀ ਵੱਡਾ ਵਰਦਾਨ ਹੋਵੇਗਾ। ਇਸ ਤਰ੍ਹਾਂ ਦਾ ਸਹਿਯੋਗ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ।
ਸਰ, 25 ਸਾਲ ਹੋ ਗਏ ਲਗਾਤਾਰ ਇਸ ਕਲੱਬ ਨੂੰ ਖੋਲ੍ਹੇ ਹੋਏ, ਬਹੁਤ ਸਾਰੇ ਐਕਸਪੀਰੀਅੰਸ ਹੋਣਗੇ, ਬਹੁਤ ਸਾਰੇ ਲੋਕਾਂ ਦਾ ਸਾਥ ਮਿਲਿਆ ਹੋਵੇਗਾ, ਕਿਸ ਤਰ੍ਹਾਂ ਲੱਗ ਰਿਹਾ ਜੀ?
ਢੀਂਗਰਾ ਸਾਹਿਬ, ਜੇ ਗੱਲ ਕਰੀਏ ਹੁਣ ਕਈ ਵਾਰੀ ਇੰਨੇ ਸਮੇਂ ਦੇ ਵਿੱਚ ਤੁਹਾਡੇ ਬਹੁਤ ਹੀ ਉਤਰਾਅ ਚੜ੍ਹਾਅ ਆਉਂਦੇ ਆ। ਅਸੀਂ ਜਦੋਂ ਸ਼ੁਰੂਆਤ ਕੀਤੀ ਸੀ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਪਰ ਕਈਆਂ ਕਾਰਨਾਂ ਕਰਕੇ, ਸਾਡੀ ਅਣਗਹਿਲੀ ਸਮਝ ਲਓ ਜਾਂ ਲੋਕਾਂ ਦੇ ਜੋ ਉਹ ਸਹੂਲਤਾਂ ਭਾਲਦੇ ਸੀ, ਅਸੀਂ ਨਹੀਂ ਦੇ ਸਕੇ। ਕੁਝ ਸਮੇਂ ਦੇ ਬਾਅਦ ਇਸ ਕਲੱਬ ਦੇ ਵਿੱਚ ਜੋ ਸਾਡੀ ਮੈਂਬਰਸ਼ਿਪ ਸੀ, ਉਹ ਸਾਨੂੰ ਇਹ ਨੌਬਤ ਆਉਣੀ ਪਈ ਕਿ ਉਹ ਸਾਨੂੰ ਮੈਂਬਰਸ਼ਿਪ ਖਤਮ ਕਰਨੀ ਪਈ। ਉਹ ਅੱਜ ਇਹ ਜੋ ਕਲੱਬ ਅਸੀਂ ਲੋਕਾਂ ਦੀ ਮੈਂਬਰਸ਼ਿਪ ਵਾਸਤੇ ਸਹੂਲਤ ਲਈ ਬਣਾਇਆ ਸੀ, ਅੱਜ ਅਸੀਂ ਓਪਨ ਕੀਤਾ ਹੈ। ਅੱਜ ਸਾਡੇ ਕੋਲ ਸਵਿਮਿੰਗ ਪੂਲ ਹੈ ਤੇ ਘੱਟੋ ਘੱਟ ਨਹੀਂ ਤਾਂ ਇਸ ਇਲਾਕੇ ਦੇ ਵਿੱਚ ਜੋ ਵੀ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਛੋਟੇ ਬੱਚੇ ਆ, ਜਿਹੜੇ ਕਿ ਕਦੇ ਸੁਪਨਾ ਵੀ ਨਹੀਂ ਲੈ ਸਕਦੇ ਅਸੀਂ ਸਵਿਮਿੰਗ ਪੂਲ ਦੇ ਵਿੱਚ ਜਾ ਕੇ ਚੁੱਭੀਆਂ ਲਾਵਾਂਗੇ ਜਾਂ ਨਹਾਵਾਂਗੇ, ਉਹ ਉਹਨਾਂ ਦਾ ਸੁਪਨਾ ਅੱਜ ਪੂਰਾ ਹੋ ਰਿਹਾ ਹੈ। ਪਰ ਜੋ ਸਾਡੇ ਕਲੱਬ ਮੈਂਬਰ ਸੀ, ਉਹਨਾਂ ਨੂੰ ਅਸੀਂ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ, ਪਰ ਹੋ ਸਕਦਾ ਮੈਂ ਉਹਨਾਂ ਦੇ ਕਸੂਰ ਨਹੀਂ ਮੰਨਦਾ, ਹੋ ਸਕਦਾ ਸਾਡੇ ਕੋਲੋਂ ਹੀ ਉਹ ਕਮੀ ਰਹਿ ਗਈ ਹੋਵੇ ਜਿਹੜੀ ਅਸੀਂ ਉਹ ਸਹੂਲਤ ਮੰਗਦੇ ਸੀ।
ਸਰ, ਸ਼ੁਭ ਕਾਮਨਾਵਾਂ ਸਾਡੀਆਂ ਨਾਲ ਆ, ਨਾਲੇ ਤੁਹਾਡੇ ਬੇਟੇ ਦਾ ਜਨਮ ਦਿਨ ਆ, ਉਹਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਵਧੀਆ। ਕੋਇਨਸੀਡੈਂਟਲੀ ਜਿਸ ਦਿਨ ਅਸੀਂ ਇਹ ਕਲੱਬ ਦੀ ਸ਼ੁਰੂਆਤ ਕੀਤੀ ਸੀ, ਬੇਟੇ ਰਾਜ ਤੱਖਰ ਦਾ ਉਸ ਦਿਨ ਜਨਮ ਦਿਨ ਵੀ ਸੀ। ਅਸੀਂ ਉਸ ਜਨਮ ਦਿਨ ਦੇ ਮੁੱਖ ਰੱਖਦੇ ਹੋਏ ਇਸ ਕਲੱਬ ਦਾ ਉਦਘਾਟਨ ਕੀਤਾ ਸੀ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਜਿਸ ਆਸ਼ਾਵਾਂ ਦੇ ਨਾਲ ਅਸੀਂ ਇਹ ਕਲੱਬ ਸ਼ੁਰੂ ਕੀਤੀ ਸੀ, ਅਸੀਂ ਲੋਕਾਂ ਦੀਆਂ ਆਸ਼ਾਵਾਂ ਤੇ ਪੂਰਾ ਉਤਰ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸਰ, ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਚਰਨ ਕੰਗ।
ਜੀ।
ਮੈਂ ਭਾਜੀ ਕੇਵਲ ਸਿੰਘ ਤੱਖਰ, ਜਿਹੜੀ ਬਹੁਤ ਹੀ ਉੱਘੀ ਸ਼ਖਸੀਅਤ ਆ, ਭਾਜੀ ਵਿਜੇ ਧਮੀ ਹੇਰਾਂ ਵਾਲੇ, ਭੁੱਲਰ ਸਾਹਿਬ ਜਿਹੜੇ ਸਰੀ ਤੋਂ ਬਹੁਤ ਹੀ ਮਹਾਨ ਬੰਦੇ ਆ ਸਾਡੇ। ਤੱਖਰ ਸਾਹਿਬ ਦਾ ਮੈਂ ਬੱਚਾ ਵੀ ਆ, ਮੈਂ ਛੋਟਾ ਭਰਾ ਵੀ ਆ, ਧੰਮੀ ਸਾਹਿਬ ਦਾ ਮੈਂ ਛੋਟਾ ਭਰਾ ਵਾਂ। ਇਹਨਾਂ ਨੇ ਮੈਨੂੰ ਇੰਨਾ ਮਾਣ ਦਿੱਤਾ ਸ਼ਹਿਰ 'ਚ, ਇਹਨਾਂ ਦੀ ਸੇਧ ਤੇ ਹੀ ਮੈਂ ਚੱਲਿਆ ਵਾਂ। ਭਾਜੀ ਧੰਮੀ ਹੋਣਾਂ ਨੇ ਮੈਨੂੰ ਉਂਗਲੀ ਫੜ ਕੇ ਹਰੇਕ ਕੰਮ ਦੇ ਵਿੱਚ ਮੋਹਰੇ ਕੀਤਾ। ਤਾਂ ਮੈਂ ਤੇ ਇਹ ਗੱਲ ਕਹਿਣਾ ਵਾਂ ਵੀ ਜਿੱਦਾਂ ਭਾਜੀ ਤੱਖਰ ਸਾਹਿਬ ਆ, ਇਹਨਾਂ ਦੀ ਸ਼ਖਸੀਅਤ ਆ, ਇਹ ਤਾਂ ਮੈਂ ਕਹਿਣਾ ਵੀ ਭਾਜੀ ਹੁਣ 25 ਸਾਲ ਦੀ ਸਿਲਵਰ ਜੁਬਲੀ ਮਨਾਈ ਆ। ਮੈਂ ਕਹਿਣਾ ਭਾਜੀ ਕੇਵਲ ਸਾਹਿਬ ਦੀ ਜ਼ਿੰਦਗੀ ਹੋਵੇ, ਅਸੀਂ ਇੱਦਾਂ ਹੀ ਜਵਾਨ ਰਹੀਏ। ਪਰਮਾਤਮਾ ਤੋਂ ਮੈਂ ਜ਼ਿੰਦਗੀ ਧੰਮੀ ਸਾਹਿਬ ਨੂੰ ਰਿਕੁਐਸਟ ਕਰੂੰਗਾ ਵੀ ਭੁੱਲਰ ਸਾਹਿਬ ਨੂੰ ਵੀ, ਇੱਥੇ ਹੇਰ ਸਾਹਿਬ ਬੈਠੇ ਆ, ਮੈਂ ਕਹਿੰਦਾ ਵੀ ਸਾਡੇ ਭਾਜੀ ਇੱਦਾਂ ਹੀ ਤੰਦਰੁਸਤ ਰਹਿਣ, ਅਸੀਂ ਵੀ ਰਹੀਏ। ਤੇ ਮੈਂ ਕਹਿੰਦਾ ਇੱਦਾਂ ਹੀ 25 ਸਾਲਾਂ ਬਾਅਦ ਫੇਰ ਮਨਾਈਏ।
ਮੇਰਾ ਨਾਮ ਰਮਿੰਦਰ ਭੁੱਲਰ ਹੈ, ਮੈਂ ਸਰੀ ਰਹਿੰਦਾ ਜੀ, ਇਸੇ ਸ਼ਹਿਰ ਤੋਂ ਜੰਮ ਪਲ ਕੇ ਗਏ ਆਂ। ਭਾਜੀ ਨਾਲ ਪਿਛਲੇ 50-52 ਸਾਲ ਤੋਂ ਸੰਪਰਕ ਹੈ। ਜੀ। ਭਾਜੀ ਨੂੰ ਅਸੀਂ ਉਦੋਂ ਵੀ ਛੋਟੇ ਛੋਟੇ ਸੁਪਨੇ ਬੁਣਦੇ ਦੇਖਿਆ। ਜਦੋਂ ਇਹਨਾਂ ਨੇ ਪਹਿਲਾਂ ਪਹਿਲਾਂ ਸ਼ੁਰੂ ਕੀਤੀ ਕਲੱਬ, 1972 ਦੀ ਗੱਲ ਹੈ, ਅਸੀਂ ਇੱਥੇ ਆਉਂਦੇ, ਸਾਡੀ ਕਲੱਬ ਹੁੰਦੀ ਸੀ ਫਰੈਂਡਸ ਕਲੱਬ ਕਬੱਡੀ ਦੀ। ਜੀ। ਫਿਰ ਅਸੀਂ ਕਬੱਡੀ ਦੇ ਟੂਰਨਾਮੈਂਟ ਵੱਡੇ ਵੱਡੇ ਕਰਾਉਂਦੇ, ਸਟੇਟ ਲੈਵਲ ਦੇ ਵੱਡੇ ਵੱਡੇ ਟੂਰਨਾਮੈਂਟ ਕਰਾਏ। ਤੇ ਭਾਜੀ ਨੇ ਸਦਾ ਹੀ ਸਹਿਜ ਸਹਿਜ ਸਭ ਨੂੰ ਪਿਆਰ ਦਿੱਤਾ, ਜੋੜਿਆ ਹੀ ਨਾਲ, ਕਦੇ ਤੋੜਿਆ ਨਹੀਂ, ਰਾਈਟ?
ਸਰ, ਥੋੜ੍ਹਾ ਜਿਹਾ ਤੁਹਾਨੂੰ ਸਿੰਗਰ ਦੇ ਤੌਰ ਤੇ ਵੀ ਅਸੀਂ ਸੁਣਿਆ ਥੋੜ੍ਹਾ ਜਿਹਾ। ਜੀ। ਜੇ ਕੁਛ ਇਸ ਸ਼ੁਭ ਮੌਕੇ ਸਾਡੇ ਚੈਨਲ ਦੇ ਰਾਹੀਂ ਕੁਛ ਦੋ ਲਫ਼ਜ਼ ਸੁਣਾ ਦਿਓ ਸਾਨੂੰ।
ਜ਼ਰੂਰ ਜੀ, ਬਹੁਤ ਅੱਛਾ, ਬਹੁਤ ਅੱਛਾ। ਜੀ ਮੈਂ ਜਦੋਂ ਦਾ ਤੇਰੇ ਨਾਲ ਪਿਆਰ ਪਾਇਆ, ਤੇਰੇ ਪਿਆਰ ਨੇ ਪਾ ਲਈ ਜੰਜੀਰ ਖਿੱਚ ਕੇ। ਨਹੀਂ ਸੀ ਨੀਤ ਮੇਰੀ ਖੌਰੇ ਆਵਣੇ ਦੀ, ਲੈ ਆਈ ਏ ਮੇਰੀ ਤਕਦੀਰ ਖਿੱਚ ਕੇ। ਸੀਨਾ ਚੀਰ ਕੇ ਲੀਰੋ ਲੀਰ ਕੀਤਾ, ਜਦ ਤੈਂ ਮਾਰਿਆ ਨੈਣਾਂ ਦਾ ਤੀਰ ਖਿੱਚ ਕੇ। ਵੇ ਪਤਾ ਹੁੰਦਾ ਜੁਦਾਈ ਨੇ ਪੈ ਜਾਣਾ, ਰੱਖ ਲੈਂਦੀ ਮੈਂ ਤੇਰੀ ਤਸਵੀਰ ਖਿੱਚ ਕੇ।
ਕਿਆ ਬਾਤ ਹੈ।
ਵੇ ਰੱਖ ਲੈਂਦੀ ਮੈਂ ਤੇਰੀ ਤਸਵੀਰ ਖਿੱਚ ਕੇ, ਤਸਵੀਰ ਖਿੱਚ ਕੇ। ਅੱਜ ਜਿਹੜਾ ਅੱਜ ਦਾ ਮਾਹੌਲ ਹੈ, ਇਵੇਂ ਜੀ ਕਰਦਾ ਸਾਰੇ ਇਕੱਠੇ ਹੀ ਰਹਿਣ। ਐਵੇਂ ਆਪਾਂ ਐਨੀਵਰਸਰੀ ਮਨਾ ਰਹੇ ਹਾਂ 25ਵੀਂ ਨਾ, ਇੰਨੀ ਖੁਸ਼ੀ ਹੋਈ। ਸਾਰੇ ਆਪਣੀਆਂ ਡਿਗਨਿਟਰੀਜ਼, ਜਿਹੜੀਆਂ ਪਰਸਨੈਲਿਟੀਜ਼ ਆਪਣੇ ਸ਼ਹਿਰ ਦੀਆਂ ਵੱਡੀਆਂ ਵੱਡੀਆਂ, ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ, ਇੱਥੇ ਹਾਜ਼ਰੀ ਭਰੀ ਉਹਨਾਂ ਨੇ। ਭਾਜੀ ਦੇ ਆਪਣੇ ਲਈ ਵੀ ਮਾਣ ਦੀ ਗੱਲ ਹੈ, ਸਾਡੇ ਲਈ ਵੀ ਮਾਣ ਦੀ ਗੱਲ ਹੈ। ਸਾਡਾ ਉਹੀ ਵੱਡਾ ਭਰਾ ਜਿਹੜਾ 50 ਸਾਲ ਤੋਂ ਅਸੀਂ ਜਾਣਦੇ ਹਾਂ, ਇਵੇਂ ਹੀ ਉਹਨਾਂ ਦੀ ਮਤਲਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ। ਉੱਥੇ ਕੈਨੇਡਾ 'ਚ ਵੀ ਇਕੱਠੇ ਹੀ ਆ, ਮਿਲਦੇ ਰਹੀਦਾ। ਜਿਵੇਂ ਇੱਧਰ ਅੱਜ ਮਹਿਫਲ ਜੰਮੀ ਹੈ, ਇੱਦਾਂ ਹੀ ਉੱਥੇ ਮਹਿਫਲਾਂ ਜੰਮਦੀਆਂ। ਭਾਜੀ ਉਹੋ ਹੀ ਹੈ, ਪਿਆਰ ਵਾਲੇ।
ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਸ਼ਖਸੀਅਤ ਮੇਰੇ ਨਾਲ ਖੜ੍ਹੀ ਆ, ਮੇਰੇ ਖਿਆਲ ਆ ਵੀ ਇੰਡੀਆ 'ਚ ਕੀ ਫੋਰਨ ਬਾਹਰ ਵੀ ਇਹਨਾਂ ਨੂੰ ਸਾਰੇ ਜਾਣਦੇ ਆ, ਕੋਈ ਇੱਦਾਂ ਦਾ ਬੰਦਾ ਨਹੀਂ ਹੋਣਾ ਜਿਹੜਾ ਨਾ ਜਾਣਦਾ ਹੋਵੇ। ਇਹਨਾਂ ਨੇ ਅੱਜ ਬਹੁਤ ਖੂਬਸੂਰਤ ਢੰਗ ਦੇ ਨਾਲ ਜਿਹੜਾ ਇੱਥੇ 25ਵੀਂ ਸਾਲਗਿਰਹ ਦਾ ਜਿਹੜਾ ਇਹਨਾਂ ਨੇ ਰੋਲ ਨਿਭਾਇਆ ਵਾ। ਸਰ, ਸਭ ਤੋਂ ਪਹਿਲੇ ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ ਏਕਤਾ ਲਹਿਰ ਤੇ।
ਢੀਂਗਰਾ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇਸ ਫੰਕਸ਼ਨ ਨੂੰ ਕਵਰ ਕਰਨ ਲਈ ਇੱਥੇ ਪਹੁੰਚੇ ਹੋ, ਕਿਉਂਕਿ ਤੁਹਾਡੀਆਂ ਜਿਹੜੀਆਂ ਕਵਰੇਜ ਹੁੰਦੀਆਂ ਬੜੀਆਂ ਸਾਰਥਕ ਤੇ ਬੜੀਆਂ ਸਾਰੂ ਹੁੰਦੀਆਂ।
ਜੀ ਸਰ।
ਸੋ ਤੁਹਾਡਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ।
ਸਰ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜਿਹੜੇ 25 ਸਾਲ ਹੋ ਗਏ ਕੇਵਲ ਸਿੰਘ ਤੱਖਰ ਦੀ ਮਿਹਨਤ ਨੂੰ ਇੱਕ ਰੰਗ ਲਿਆਂਦਾ ਅੱਜ?
ਮੈਂ ਭਾਜੀ ਹੁਣਾਂ ਨਾਲ ਬਹੁਤ ਦੇਰ ਤੋਂ ਜੁੜਿਆ ਹਾਂ।
ਜੀ।
ਔਰ ਮੈਨੂੰ ਪਤਾ ਕਿ ਭਾਜੀ ਹੁਣਾਂ ਨੇ ਬੜੀ ਮਿਹਨਤ ਕੀਤੀ ਆ ਇਸ ਕਲੱਬ ਨੂੰ ਖੜ੍ਹਾ ਕਰਨ ਲਈ।
ਜੀ।
ਔਰ ਨਾਲ ਸ਼ਹਿਰ ਨੂੰ ਜੋੜ ਕੇ ਰੱਖਣ ਲਈ। ਮੈਂ ਅੱਜ ਇਹ ਗੱਲ ਕਰਦਾ ਸੀ ਕਿ ਬੰਦੇ ਦੀ ਜ਼ਿੰਦਗੀ ਬਾਰੇ ਦੇਖਣਾ ਹੋਵੇ ਕਿ ਉਹਦੀ ਪ੍ਰਾਪਤੀ ਕੀ ਆ, ਉਹਨੇ ਖੂਬਸੂਰਤ ਜ਼ਿੰਦਗੀ ਜੀ ਆ ਕਿ ਨਹੀਂ, ਇਹ ਦੇਖ ਲੈਣਾ ਚਾਹੀਦਾ ਕਿ 20-25 ਸਾਲ ਪੁਰਾਣੇ ਮਿੱਤਰ ਉਹਦੇ ਨਾਲ ਹੈਗੇ ਆ। ਜੇ ਹੈਗੇ ਆ ਤੇ ਇਹਦਾ ਮਤਲਬ ਬੰਦਾ ਠੀਕ ਜਾ ਰਿਹਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋਈ ਦੇਖ ਕੇ ਕਿ 20, 25, 30 ਸਾਲ ਪੁਰਾਣੇ ਮਿੱਤਰ, ਭਾਜੀ ਹੁਣਾਂ ਦੇ ਛੋਟੇ ਭਰਾ, ਉਹ ਵੀ ਉਸੇ ਤਰ੍ਹਾਂ ਹੀ ਨਾਲ ਨੇ, ਉਸੇ ਤਰ੍ਹਾਂ ਹੀ ਭਾਜੀ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਤੇ ਅਸੀਂ ਭਾਜੀ ਹੁਣਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਇਸ ਕਲੱਬ ਦੇ ਵਿੱਚ ਹਮੇਸ਼ਾ ਸਾਲ ਦੇ ਵਿੱਚ ਦੋ ਤਿੰਨ ਮਹਿਫਲਾਂ, ਦੋ ਤਿੰਨ ਫੰਕਸ਼ਨ ਕਰਦੇ ਹੁੰਦੇ ਸੀ, ਬਟ 3-4 ਸਾਲ ਤੋਂ ਗੈਪ ਪੈ ਗਿਆ। ਇੱਕ ਤਾਂ ਉਹਦਾ ਕਾਰਨ ਇਹ ਆ ਕਿ ਭਾਜੀ ਹੁਣਾਂ ਨੇ ਉੱਥੇ ਵੀ ਵੈਨਕੂਵਰ ਦੇ ਵਿੱਚ ਹੌਲੀਡੇ ਇਨ ਹੋਟਲ ਬਣਾਇਆ, ਜਿਹਨੂੰ ਸਾਡਾ ਭਤੀਜਾ ਰਾਜੂ ਤੱਖਰ ਦੇਖ ਰੇਖ ਕਰਦਾ, ਜਿਹਨਾਂ ਦਾ ਅੱਜ ਜਨਮ ਦਿਨ ਵੀ ਆ, ਉਹਨੂੰ ਮੁਬਾਰਕਾਂ ਵੀ ਆ।
ਜੀ।
ਸੋ ਉਸ ਕਰਕੇ, ਪਰ ਸਾਡੇ ਦਿਲ 'ਚ ਇਹ ਲਾਲਸਾ ਹੁੰਦੀ ਸੀਗੀ, ਇੱਕ ਤੜਪ ਹੁੰਦੀ ਸੀ ਕਿ ਉਹ ਇਕੱਠੇ ਨਹੀਂ ਹੋ ਰਹੇ। ਸੋ ਭਾਜੀ ਨੇ ਸਬੱਬ ਬਣਾਇਆ ਕਿ ਐਤਕੀਂ ਫੇਰ ਇਕੱਠੇ ਹੋਈਏ, ਤੇ ਜਿਹਨੂੰ ਵੀ ਹਾਕ ਮਾਰੀ ਆ, ਉਹ ਤਾਂ ਬੰਦਾ ਨੰਗੇ ਪੈਰੀਂ ਦੌੜਾ ਆਇਆ ਇੱਥੇ।
ਧੰਮੀ ਸਾਹਿਬ, ਮੈਂ ਰੋਕਣਾ ਚਾਹਵਾਂਗਾ, ਵੱਡੇ ਵੱਡੇ ਸਿੰਗਰਾਂ ਨੇ ਤੁਹਾਡੇ ਅੱਜ ਗਾਣੇ ਜਿਹੜੇ ਲਿਖੇ ਆ, ਬੋਲੇ ਆ, ਬੜੇ ਵਧੀਆ ਢੰਗ ਦੇ ਨਾਲ ਤੁਸੀਂ ਲਿਖਦੇ ਹੋ।
ਜੀ।
ਕਿਹੜਾ ਆਰਟਿਸਟ ਹੋਣਾ ਜਿਹਦਾ ਤੁਹਾਡਾ ਜਿਹਨੇ ਗਾਣਾ ਨਹੀਂ ਗਾਇਆ? ਅੱਜ ਸਾਡੇ ਚੈਨਲ ਤੇ ਵੀ ਮੇਰੇ ਖਿਆਲ ਮੇਰੇ ਨਾਲ ਤੁਹਾਡੀ ਪਹਿਲੀ ਵਾਰੀ ਅੱਜ ਮੁਲਾਕਾਤ ਆ। ਜੇ ਕੋਈ ਚੰਦ ਲਫ਼ਜ਼ ਸਾਡੇ ਚੈਨਲ ਦੇ ਥਰੂ ਵੀ ਹੋ ਜਾਣ ਤੇ ਇੱਕ ਰੰਗ ਹੋਰ ਵੱਧ ਜਾਏਗਾ।
ਮੈਂ ਜ਼ਿਕਰ ਕੀਤਾ ਸੀਗਾ ਇੱਥੇ, ਕਿਉਂਕਿ ਭਾਜੀ ਨੇ ਮੇਰੀ ਲਾਤੀ ਡਿਊਟੀ ਕਿ ਸਟੇਜ ਤੂੰ ਸੰਭਾਲਣੀ ਆ, ਕਿਉਂਕਿ ਸਾਰੇ ਵਾਕਫ ਨੇ, ਭਰਾ ਨੇ। ਤੇ ਮੈਂ ਉੱਥੇ ਵੀ ਗੱਲ ਕੀਤੀ ਸੀ ਕਿ ਪੈਸਾ ਸਾਰਿਆਂ ਕੋਲ ਹੈਗਾ। ਬਿਲਕੁਲ। ਪਰ ਸ਼ੌਕ ਨਾਲ ਕੋਈ ਕੰਮ ਕਰਨਾ, ਕੰਮ ਵੀ ਐਸਾ ਕਰਨਾ ਜਿਹੜਾ ਪਬਲਿਕ ਦੇ ਨਾਲ ਸੰਬੰਧ ਹੋਵੇ, ਜਿਹਦਾ ਪਬਲਿਕ ਨੂੰ ਫਾਇਦਾ ਹੋਵੇ। ਜੀ। ਭਾਜੀ ਨੇ ਇੱਥੇ ਕਲੱਬ ਬਣਾਇਆ, ਇਹ ਸ਼ਹਿਰ ਦੇ ਮੁਤਾਬਕ ਬਹੁਤ ਐਡਵਾਂਸ ਗੱਲ ਸੀਗੀ ਇਹ। ਸਵਿਮਿੰਗ ਪੂਲ ਆ, ਜਿਮ ਆ, ਸੋਨਾ ਬਾਥ, ਸਟੀਮ ਬਾਥ। ਸੋ ਮੇਰਾ ਇੱਕ ਗੀਤ ਆ ਕਿ ਗਾ ਕੇ ਹੁਣ?
ਹਾਂ।
ਗਾ ਕੇ।
ਗਾ ਕੇ, ਜਿਹੜਾ ਤੁਸੀਂ ਸਟੇਜ ਤੇ ਨਾ।
ਅਰਸ਼ਾਦ।
ਹਾਂ। ਹਾਂਜੀ। ਹੋ ਵਾਰ ਵਾਰ ਨਹੀਂ ਜੱਗ ਤੇ ਆਉਣਾ।
ਵਾਰ ਵਾਰ ਨਹੀਂ ਜੱਗ ਤੇ ਆਉਣਾ।
ਹੋ ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਹੋ ਫੇਰ ਕਿਸੇ ਨਹੀਂ ਗਲ ਨਾਲ ਲਾਉਣਾ, ਜੇ ਛੱਡ ਗਿਆ ਦਿਲ ਜਾਨੀ ਹੋ ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਓ ਮੇਲਾ ਢਾਈ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਹੋ ਮੇਲਾ ਦੋ ਘੜੀਆਂ। ਸੋ ਢੀਂਗਰਾ ਸਾਹਿਬ, ਇਹ ਮੇਲਾ ਦੋ ਘੜੀਆਂ ਓਨਾ ਹੀ ਮੇਲਾ ਆ ਜਿੰਨਾ ਅਸੀਂ ਇੱਕ ਦੂਜੇ ਨੂੰ ਹੱਸ ਕੇ ਮਿਲ ਲੈਂਦੇ ਆ। ਮੈਂ ਤਾਂ ਅਕਸਰ ਕਹਿੰਦਾ ਹੁੰਦਾ ਯਾਰ, ਜਿਹੜਾ ਵੀ ਤੁਹਾਡੇ ਦਿਲ 'ਚ ਖਿਆਲ ਆਵੇ, ਜਿਸ ਬੰਦੇ ਦੀ ਵੀ ਤੁਹਾਨੂੰ ਯਾਦ ਆਵੇ, ਉਹਨੂੰ ਲੱਭ ਲਓ। ਵਾਹ ਵਾਹ। ਉਹਨੂੰ ਲੱਭ ਕੇ ਉਹਦੇ ਨਾਲ ਬੈਠੋ, ਉਹਨੂੰ ਕੋਲ ਬੁਲਾ ਲਓ, ਉਹਦੇ ਨਾਲ ਦਿਲ ਦੀਆਂ ਗੱਲਾਂ ਕਰੋ, ਪੁਰਾਣੀਆਂ ਯਾਦਾਂ ਸੰਭਾਲ ਲਓ, ਨਾਲ ਲੈ ਕੇ ਤੁਰੋ, ਜ਼ਿੰਦਗੀ ਬਹੁਤ ਖੂਬਸੂਰਤ ਲੱਗੂਗੀ।
मैं MP Singh ji. IAS retired now.
जी सर, आज आप क्या कहना चाहेंगे, 25वीं सालगिरह हो रही है करतार क्लब की।
देखिए, इस क्लब की शुरुआत या इनॉग्रेशन जो कहते हैं, फॉर्मल इनॉग्रेशन, वो भी मैंने की थी।
जी।
और उसको मैं अपना सौभाग्य मानता हूँ। मिस्टर केवल सिंह नकोदर में काफ़ी लोग हैं, लेकिन उनमें से एक आगे देखने वाला, जो कहते हैं समय से आगे देखने वाला, ऐसा व्यक्ति है। नकोदर के सोसाइटी को एक नया सहूलत देने के लिए, हम कहें कि जहां परिवार के तौर पे लोग आ सकें, एक कल्चर्ड माहौल में बैठें, बातचीत करें। कहते हैं दिन भर की थकान के बाद अल्टीमेटली अपने अपने काम में सब व्यस्त होते हैं और उसके बाद शाम को एक सही माहौल में आदमी और परिवार सहित, बच्चे सहित, लेडीज़, हर तबके की, मतलब जो
सर, क्या कहना चाहेंगे, आज 25 साल हो गए इसको, 25वीं वर्षगांठ मना रहे हैं हम।
मैं यही देख के खुश हूँ कि 25 साल के बाद भी ये क्लब अच्छी तरह से चल रहा है, जितनी गिनती मैंने आज लोगों की देखी है, और मैं उम्मीद करता हूँ कि आगे भी ऐसा ही चलता रहे। हालांकि किसी भी संस्था की वर्किंग में अप्स एंड डाउन्स आते हैं और मुझे अंदाज़ा है कि इस क्लब ने भी फेस किए होंगे अपने टाइम पे, कभी अच्छे रिस्पांस मिले होंगे, कभी थोड़े कम मिले होंगे। लेकिन खुशी इस बात की है कि आज से 25 साल पहले जब इस क्लब की इनॉग्रेशन इन्होंने की थी, सरदार केवल सिंह ने, तब भी लोग कहते थे कि नकोदर जैसे शहर में इतना यूटोपियन कॉन्सेप्ट, शहरी कॉन्सेप्ट शायद नहीं चले, लेकिन आज चल रहा है, ये बहुत खुशी की बात है।
ਅੱਜ ਕਰਤਾਰ ਕਲੱਬ ਦੀ 25ਵੀਂ ਸਾਲਗਿਰਾ ਤੇ ਸਾਡੇ ਭਤੀਜੇ ਰਾਜੂ ਤੱਖਰ ਜੀ ਦਾ ਅੱਜ ਬਰਥਡੇ ਸੀ। ਅਸੀਂ ਸਾਰਿਆਂ ਨੇ ਬੜਾ ਇੱਥੇ ਇੰਜੋਏ ਕੀਤਾ। ਸਰਦਾਰ ਕੇਵਲ ਸਿੰਘ ਤੱਖਰ ਜੀ ਨੇ ਜਿਹੜਾ ਅਰੇਂਜਮੈਂਟ ਕੀਤਾ, ਉਹਦੀ ਵੀ ਸ਼ਲਾਘਾ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਚਾਹੇ ਇੰਡੀਆ 'ਚ ਵਸਣ ਤੇ ਚਾਹੇ ਇਹ ਕੈਨੇਡਾ 'ਚ ਵਸਣ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
25ਵੀਂ ਸਾਲਗਿਰਾ ਤੇ ਅੱਜ ਕੀ ਕਹਿਣਾ ਚਾਹੋਗੇ?
ਮੈਂ ਅਰੁਣ ਗੁਪਤਾ, ਐਕਸ ਕਾਉਂਸਲਰ, ਚੇਅਰਮੈਨ ਜਗਦੰਬੇ ਧਾਮ ਦੇਵੀ ਤਲਾਬ ਮੰਦਰ, ਅੱਜ 25ਵੀਂ ਕਰਤਾਰ ਕਲੱਬ ਦੀ ਐਨੀਵਰਸਰੀ ਤੇ ਸਰਦਾਰ ਕੇਵਲ ਸਿੰਘ ਤੱਖਰ ਹੋਣਾਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ ਕਿ ਜਿਨ੍ਹਾਂ ਦੇ
ਕਲੱਬ ਦੀ ਜਿਹੜੀ ਸ਼ੰਕਰ ਰੋਡ ਤੇ ਕਰਤਾਰ ਕਲੱਬ ਦੀ 25ਵੀਂ ਸਾਲਗਿਰਾ ਮਨਾਈ ਗਈ, ਜਿਸ ਦੇ ਵਿੱਚ ਸ਼ਹਿਰ ਦੇ ਬਹੁਤ ਸਾਰੇ ਪਤਵੰਤੇ ਸੱਜਣ, ਸਿੰਗਰ ਔਰ ਗਾਇਕ ਔਰ ਨਾਲ ਨਾਲ ਲੇਖਕ ਵੀ ਇੱਥੇ ਸ਼ਾਮਲ ਹੋਏ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।